ਤੇ ਕਦੀ ਜੱਜ ਨੂੰ ਵੀ ਡਿਕਟੇਸ਼ਨ ਦਿੱਤੀ ਜਾ ਸਕਦੀ ਹੈ ਕਿ ਮੈਂ ਇਸ ਤਰੀਕੇ ਨਾਲ ਪੇਸ਼ ਹੋਵਾਂਗਾ, ਮੇਰੀ ਕੁਰਸੀ ਇਦਾਂ ਲੱਗੇ, ਇਦਾਂ ਧੁੱਪ ਆਉਣੀ ਚਾਹੀਦੀ ਹੈ, ਇਦਾਂ ਪੱਖਾ ਚੱਲਣਾ ਚਾਹੀਦਾ ਹੈ। ਮੈਂ ਸਮਝਦਾ ਵਾਂ ਕਿ ਇਹ ਉਹਨਾਂ ਦਾ ਕੰਮ ਨਹੀਂ ਹੈਗਾ, ਜਥੇਦਾਰ ਸਾਹਿਬ ਦੇਖਣਗੇ ਕਿ ਕਿਸ ਤਰੀਕੇ ਨਾਲ। ਅੱਜ ਦੀ ਡੇਟ 'ਚ ਮੈਂ ਸਮਝਦਾ ਵਾਂ ਕਿ aam aadmi party ਸਤਾਈ ਦੀ ਬਾਜ਼ੀ ਹਾਰ ਚੁੱਕਾ ਹੈ, ਉਸ ਦੀ ਜਿੱਤ ਕੱਢਣ ਵਾਸਤੇ ਸਾਰਾ ਕੁਝ ਕਰਦਾ ਪਿਆ।
ਪੰਜਾਬ ਦੇ ਤਮਾਮ ਮੁੱਦਿਆਂ ਨੂੰ ਲੈ ਕੇ ਔਰ ਅ, ਭਗਵੰਤ ਮਾਨ ਸਰਕਾਰ ਦੇ ਵੱਲੋਂ ਜੋ ਅ, ਹੁਣ ਅ, ਭਗਵੰਤ ਮਾਨ ਵੱਲੋਂ ਪੇਸ਼ ਵੀ ਹੋ ਜਾਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਸ ਨੂੰ ਲੈ ਕੇ ਸਾਡੇ ਨਾਲ ਮੌਜੂਦ ਹੈਗੇ ਨੇ ਅ, ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਜੀਕੇ ਸਾਹਿਬ, ਸਭ ਤੋਂ ਪਹਿਲਾ ਸਵਾਲ, ਤੁਸੀਂ ਜ਼ਿਕਰ ਕੀਤਾ ਕਿ ਸੀਐਮ ਸਾਹਿਬ ਪੇਸ਼ ਹੋਣ ਲੱਗੇ ਨੇ ਭਗਵੰਤ ਮਾਨ ਔਰ ਉਹਨਾਂ ਨੂੰ ਸ਼ਰਤਾਂ ਦੇ ਆਧਾਰ ਤੇ ਨਹੀਂ ਹੋਣਾ ਚਾਹੀਦਾ, ਕਿਵੇਂ ਵੇਖਦੇ ਹੋ ਜੀ ਇਸ ਨੂੰ?
ਦੇਖੋ, ਉਹਨਾਂ ਤੇ ਬੜੇ ਸੀਰੀਅਸ ਇਲਜ਼ਾਮ ਨੇ ਕਿ ਜੋ ਗੁਰੂ ਸਾਹਿਬ ਦੀ ਤਸਵੀਰਾਂ ਨਾਲ ਬੇਅਦਬੀ ਦੀਆਂ ਵੀਡੀਓ ਨੇ, ਤੇ ਕਦੀ ਜੱਜ ਨੂੰ ਵੀ ਡਿਕਟੇਸ਼ਨ ਦਿੱਤੀ ਜਾ ਸਕਦੀ ਹੈ ਕਿ ਮੈਂ ਇਸ ਤਰੀਕੇ ਨਾਲ ਪੇਸ਼ ਹੋਵਾਂਗਾ, ਮੇਰੀ ਕੁਰਸੀ ਇਦਾਂ ਲੱਗੇ, ਇਦਾਂ ਧੁੱਪ ਆਉਣੀ ਚਾਹੀਦੀ ਹੈ, ਇਦਾਂ ਪੱਖਾ ਚੱਲਣਾ ਚਾਹੀਦਾ ਹੈ। ਮੈਂ ਸਮਝਦਾ ਵਾਂ ਕਿ ਇਹ ਉਹਨਾਂ ਦਾ ਕੰਮ ਨਹੀਂ ਹੈਗਾ, ਜਥੇਦਾਰ ਸਾਹਿਬ ਦੇਖਣਗੇ ਕਿ ਕਿਸ ਤਰੀਕੇ ਨਾਲ। ਔਰ ਉੱਥੇ ਜਿਵੇਂ ਬਾਕੀ ਪੇਸ਼ ਹੁੰਦੇ ਰਹੇ ਨੇ ਅੱਜ ਤੱਕ, ਮਹਾਰਾਜਾ ਰਣਜੀਤ ਸਿੰਘ ਪੇਸ਼ ਹੋਇਆ, ਇੱਥੇ ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਤੋਂ ਲੈ ਕੇ ਤੇ ਚੀਫ ਮਿਨਿਸਟਰ ਪੇਸ਼ ਹੁੰਦੇ ਰਹੇ ਨੇ, ਔਰ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਵੀ ਪੇਸ਼ ਹੋਏ ਨੇ। ਕਦੀ ਕਿਸੇ ਨੇ ਜੁਰਤ ਨਹੀਂ ਕੀਤੀ ਸੀ ਕਿ ਕਿ ਮੈਂ ਇੱਦਾਂ ਪੇਸ਼ ਹੋਵਾਂਗਾ, ਗਲਤ ਹੈ।
ਸਰ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਵੀ ਅੱਜ ਅ, ਜ਼ਿਕਰ ਕੀਤਾ ਗਿਆ ਹੈ ਕਿ ਅ, ਭਗਵੰਤ ਮਾਨ ਸਰਕਾਰ ਨੂੰ ਐਸ ਜੀ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਮਦਦ ਕਰੇਗੀ। ਇਸ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਜਦੋਂ ਅਕਾਲ ਤਖਤ ਇੱਕ ਵਾਰੀ ਫੈਸਲਾ ਲੈ ਗਿਆ ਸੀ, ਉੱਠਣਾ ਨਹੀਂ ਚਾਹੀਦਾ ਸੀ ਕਿ ਸਿਆਸਤ ਹੈ ਕਿ ਅਕਾਲੀ ਦਲ ਵਾਪਸ ਰਾਈਜ਼ ਕਰ ਰਿਹਾ, Sukhbir Badal ਉਹਨਾਂ ਨੂੰ ਕਿਵੇਂ ਫਸਾਇਆ ਜਾਵੇ। ਮੈਂ ਇਹ ਸਮਝਦਾ ਵਾਂ ਕਿ ਇਹਨਾਂ ਦੀ ਪੋਲੀਟੀਕਲ ਚਾਲਾਂ ਹੈਗੀਆਂ ਨੇ, ਔਰ aam aadmi party ਕੋਲ ਇਸ ਵੇਲੇ ਲਾਅ ਐਂਡ ਆਰਡਰ ਦਾ ਕੋਈ ਜਵਾਬ ਨਹੀਂ, ਇਕਨੋਮਿਕਲੀ ਪੰਜਾਬ ਕਿੱਥੇ ਜਾ ਰਿਹਾ ਕੋਈ ਜਵਾਬ ਨਹੀਂ, ਕਿਸਾਨਾਂ ਦੀ ਹਾਲਤ ਕੀ ਹੈ ਕੋਈ ਜਵਾਬ ਨਹੀਂ। ਜਵਾਬ ਭਟਕਾਉਣ ਵਾਸਤੇ, ਦਿਮਾਗ ਭਟਕਾਉਣ ਵਾਸਤੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਪਏ ਨੇ। ਇਹ ਕੰਮ ਨਹੀਂ ਆਣੀਆਂ, ਪ੍ਰੈਕਟੀਕਲੀ ਲੋਕਾਂ ਦੇ ਕੰਮ ਹੋਣਗੇ ਤੇ ਇਹ ਦੁਬਾਰਾ ਸੋਚ ਸਕਦੇ ਨੇ। ਅੱਜ ਦੀ ਡੇਟ 'ਚ ਮੈਂ ਸਮਝਦਾ ਵਾਂ ਕਿ aam aadmi party ਸਤਾਈ ਦੀ ਬਾਜ਼ੀ ਹਾਰ ਚੁੱਕਾ ਹੈ, ਉਸ ਦੀ ਜਿੱਤ ਕੱਢਣ ਵਾਸਤੇ ਸਾਰਾ ਕੁਝ ਕਰਦਾ ਪਿਆ।
ਜੀਕੇ ਸਾਹਿਬ, ਇੱਕ ਇਸ ਤੋਂ ਹਟ ਕੇ ਸਵਾਲ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਵੀ ਇੱਕ ਵਾਰੀ ਨਗਰ ਕੀਰਤਨ ਰੋਕਿਆ ਗਿਆ, ਹੁਣ ਫਿਰ ਬੀਤੇ ਦਿਨ ਟੋਰੰਗਾ ਸ਼ਹਿਰ ਦੇ ਵਿੱਚ ਰੋਕਿਆ ਗਿਆ ਤੇ ਭਾਰਤ ਸਰਕਾਰ ਦੇ ਵੱਲੋਂ ਹਜੇ ਤੱਕ ਨਹੀਂ ਗੱਲਬਾਤ ਕੀਤੀ ਗਈ, ਚਾਹੇ ਐਸਜੀਪੀਸੀ ਵੱਲੋਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਪਹਿਲਾਂ ਕਿਹਾ ਗਿਆ ਕਿ ਗੱਲਬਾਤ ਕਰਨੀ ਚਾਹੀਦੀ। ਇਸ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਗਵਰਨਮੈਂਟ ਆਫ ਇੰਡੀਆ ਨੂੰ ਇਸ ਦਾ ਸਖਤ ਨੋਟਿਸ ਲੈਣਾ ਚਾਹੀਦਾ, ਔਰ ਨਿਊਜ਼ੀਲੈਂਡ ਦੇ ਵਿੱਚ ਵੀ ਸਿੱਖਾਂ ਦੀ ਆਬਾਦੀ ਬੜੀ ਹੈ, ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਔਰ ਉੱਥੇ ਇਸ ਪ੍ਰੋਬਲਮ ਨੂੰ ਦੂਰ ਕਰਾਂਗੇ। ਇਹ ਪ੍ਰੋਬਲਮ ਸਾਨੂੰ ਕਈ ਦਫਾ ਆਉਂਦੀਆਂ ਨਹੀਂ, ਅੱਜ ਦੀਆਂ ਨਹੀਂ ਆ ਰਹੀਆਂ, ਮੈਂ ਤੇ ਪਿਛਲੇ ਪੰਜਾਹ ਸੱਠ ਸਾਲ ਤੋਂ ਦੇਖ ਰਿਹਾ, ਕਿਉਂਕਿ ਸਾਡਾ ਪਹਿਰਾਵਾ, ਸਾਡੀ ਦਿੱਖ ਵੱਖਰੀ ਹੈ, ਸਾਡਾ ਧਰਮ ਵੱਖਰਾ ਹੈ, ਦੁਨੀਆ ਦਾ ਪੰਜਵਾਂ ਲਾਰਜੈਸਟ ਰਿਲੀਜਨ ਹੈ। ਮੈਂ ਸਮਝਦਾ ਕਿ ਇਹ ਜਿਹੜੇ ਸੱਜੇ ਪੱਖੀ ਕ੍ਰਿਸਚੀਅਨਸ ਨੇ ਉੱਥੇ, ਇਹ ਉਹ ਗਰੁੱਪ ਹੈਗਾ ਜਿਹੜਾ ਇਹ ਕਰਦਾ ਔਰ ਇਸ ਦਾ ਇਸ ਦਾ ਹੱਲ ਕੱਢਣਾ ਪਏਗਾ, ਗਵਰਨਮੈਂਟ ਆਫ ਇੰਡੀਆ ਨੂੰ ਇਨਵੋਲਵ ਹੋਣਾ ਪਏਗਾ ਔਰ ਹੱਲ ਨਿਕਲੇਗਾ। ਇਹ ਤਾਂ ਹੱਲ ਜ਼ਰੂਰ ਕੱਢਾਂਗੇ।
ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਇਹ ਸਨ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਕੇ, ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਤੋਂ ਲੈ ਕੇ ਨਿਊਜ਼ੀਲੈਂਡ ਦੇ ਵਿੱਚ ਰੋਕੇ ਗਏ ਨਗਰ ਕੀਰਤਨ ਤੇ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕੀਤੀ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, P T C news ਲਈ।